ਜਿਹੜੀ ਇਹ ਚਾਇਨਾ ਡੋਰ ਜਿਹੜੀ ਇਹ ਲ- ਲੱਗੀ ਹੈ ਅ, ਲੜਕੇ ਦੇ ਗਲ ਦੇ ਵਿੱਚ, ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਕੀ ਸੀ ਇਹ?
ਇਹ ਭਾਜੀ ਜੱਜ ਵੱਲੋਂ ਆਉਣ ਡਿਆ ਸੀ ਬੱਚਾ, ਆਪਣੇ ਫਰੈਂਡ ਘਰ ਗਿਆ ਸੀਗਾ। ਉੱਥੋਂ ਆਉਂਦੇ ਆਉਂਦੇ ਤੇ ਕਿਤੇ ਰਾਹ 'ਚ ਇਹਦੇ ਬਾਈ ਰੋਡ ਹੀ ਇਹਦੇ ਫਿਰੀ ਹੈ ਇੱਥੇ, ਅਤੇ ਇਹ ਇਹਨੇ ਫੋਨ ਕੀਤਾ ਸਾਨੂੰ ਅਤੇ ਸਾਨੂੰ ਤਾਂ ਇੰਨਾ ਪਤਾ ਨਹੀਂ, ਚਲੋ ਮਾੜੀ ਜਿਹੀ ਫਿਰੀ ਹੋ ਗਈ, ਪਰ ਇਹ ਪੂਰਾ ਡੇਂਜਰਸ ਕੰਮ ਸੀਗਾ। ਆਪਣੇ ਆਪ ਹੀ ਇਹ ਵਿਚਾਰਾ ਹਸਪਤਾਲ ਗਿਆ, ਪਬਲਿਕ ਹੋਸਪਿਟਲ। ਉੱਥੇ ਫਿਰ ਸਾਰਾ ਆਪਾਂ ਪਰਿਵਾਰ ਗਏ ਉੱਥੇ, ਅਤੇ ਉਹਨਾਂ ਨੇ ਬਸ ਜਾਂਦੇ ਇਹੀ ਗੱਲ ਕਹੀ ਕਿ ਰੱਬ ਨੇ ਤੁਹਾਨੂੰ ਬਚਾ ਲਿਆ ਸਾਰੇ ਟੱਬਰ ਨੂੰ। ਮਤਲਬ ਬੱਚਾ ਇਕੱਲਾ ਇਕੱਲਾ ਸਾਡਾ ਬੱਚਾ ਜੀ। ਅਤੇ ਜਦੋਂ ਆਪਾਂ ਜਾ ਕੇ ਦੇਖਿਆ, ਮੈਂ ਤੁਹਾਨੂੰ ਫੋਟੋ ਵੀ ਇਹਦੀ ਦੇਵਾਂਗਾ ਦੂਜੀ, ਅਤੇ ਜਦੋਂ ਜਾ ਕੇ ਦੇਖਿਆ ਤਾਂ ਵਾਕਈ ਪੂਰਾ ਇੱਥੇ ਡੁੰਗ ਸੀਗਾ ਪੂਰਾ। ਸੱਚੇ ਪਾਤਸ਼ਾਹ ਨੇ ਬਚਾ ਲਿਆ। ਸਾਨੂੰ ਇਹੀ ਆ ਕਿ ਇਹ ਕੰਮ ਯਾਰ ਬੰਦ ਹੋਵੇ। ਬੱਚਿਆਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਕਿੱਡਾ ਤਗੜਾ ਖਿਲਵਾੜ ਹੈ ਜੀ। ਆਪਾਂ ਮੌਜੂਦਾ ਸਰਕਾਰ ਨੂੰ ਇਹੀ ਬੇਨਤੀ ਕਰ ਸਕਦੇ ਹਾਂ, ਹੋਰ ਕੀ ਹੈ, ਬੇਨਤੀ ਕਰ ਕਰ ਵੀ ਦੇਖੀ ਆ, ਪਰ ਕੋਈ ਇੱਥੇ ਗੱਲ ਨਹੀਂ ਬਣਦੀ।
ਇਹ ਚਾਇਨਾ ਡੋਰ ਫਿਰਨ ਦੇ ਨਾਲ ਹੋਇਆ ਜੀ?
ਬਿਲਕੁਲ ਜੀ ਬਿਲਕੁਲ, ਚਾਇਨਾ ਡੋਰ ਨਾਲ।
ਤੇ ਕੀ ਕਿੰਨੇ ਕੁ ਟਾਂਕੇ ਲੱਗੇ ਹੈ ਜੀ?
ਤੇ ਘੱਟੋ ਘੱਟ ਪੱਚੀ ਟਾਂਕੇ ਜੀ, ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ ਆ। ਅੰਦਰ ਤੱਕ ਅ, ਕੱਟ ਸੀਗਾ ਜੀ, ਤੇ ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ।
ਸਰ, ਜਿਹੜੀ ਇਹ ਚਾਇਨਾ ਡੋਰ ਜਿਹੜੀ ਇਹ ਲ- ਲੱਗੀ ਹੈ ਅ, ਲੜਕੇ ਦੇ ਗਲ ਦੇ ਵਿੱਚ, ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਕੀ ਸੀ ਇਹ?
ਇਹ ਭਾਜੀ ਜੱਜ ਵੱਲੋਂ ਆਉਣ ਡਿਆ ਸੀ ਬੱਚਾ, ਆਪਣੇ ਫਰੈਂਡ ਘਰ ਗਿਆ ਸੀਗਾ। ਉੱਥੋਂ ਆਉਂਦੇ ਆਉਂਦੇ ਤੇ ਕਿਤੇ ਰਾਹ 'ਚ ਇਹਦੇ ਬਾਈ ਰੋਡ ਹੀ ਇਹਦੇ ਫਿਰੀ ਹੈ ਇੱਥੇ, ਅਤੇ ਇਹ ਇਹਨੇ ਫੋਨ ਕੀਤਾ ਸਾਨੂੰ ਅਤੇ ਸਾਨੂੰ ਤਾਂ ਇੰਨਾ ਪਤਾ ਨਹੀਂ, ਚਲੋ ਮਾੜੀ ਜਿਹੀ ਫਿਰੀ ਹੋ ਗਈ, ਪਰ ਇਹ ਪੂਰਾ ਡੇਂਜਰਸ ਕੰਮ ਸੀਗਾ। ਆਪਣੇ ਆਪ ਹੀ ਇਹ ਵਿਚਾਰਾ ਹਸਪਤਾਲ ਗਿਆ, ਪਬਲਿਕ ਹੋਸਪਿਟਲ। ਉੱਥੇ ਫਿਰ ਸਾਰਾ ਆਪਾਂ ਪਰਿਵਾਰ ਗਏ ਉੱਥੇ, ਅਤੇ ਉਹਨਾਂ ਨੇ ਬਸ ਜਾਂਦੇ ਇਹੀ ਗੱਲ ਕਹੀ ਕਿ ਰੱਬ ਨੇ ਤੁਹਾਨੂੰ ਬਚਾ ਲਿਆ ਸਾਰੇ ਟੱਬਰ ਨੂੰ। ਮਤਲਬ ਬੱਚਾ ਇਕੱਲਾ ਇਕੱਲਾ ਸਾਡਾ ਬੱਚਾ ਜੀ। ਅਤੇ ਜਦੋਂ ਆਪਾਂ ਜਾ ਕੇ ਦੇਖਿਆ, ਮੈਂ ਤੁਹਾਨੂੰ ਫੋਟੋ ਵੀ ਇਹਦੀ ਦੇਵਾਂਗਾ ਦੂਜੀ, ਅਤੇ ਜਦੋਂ ਜਾ ਕੇ ਦੇਖਿਆ ਤਾਂ ਵਾਕਈ ਪੂਰਾ ਇੱਥੇ ਡੁੰਗ ਸੀਗਾ ਪੂਰਾ। ਸੱਚੇ ਪਾਤਸ਼ਾਹ ਨੇ ਬਚਾ ਲਿਆ। ਸਾਨੂੰ ਇਹੀ ਆ ਕਿ ਇਹ ਕੰਮ ਯਾਰ ਬੰਦ ਹੋਵੇ। ਬੱਚਿਆਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਕਿੱਡਾ ਤਗੜਾ ਖਿਲਵਾੜ ਹੈ ਜੀ। ਆਪਾਂ ਮੌਜੂਦਾ ਸਰਕਾਰ ਨੂੰ ਇਹੀ ਬੇਨਤੀ ਕਰ ਸਕਦੇ ਹਾਂ, ਹੋਰ ਕੀ ਹੈ, ਬੇਨਤੀ ਕਰ ਕਰ ਵੀ ਦੇਖੀ ਆ, ਪਰ ਕੋਈ ਇੱਥੇ ਗੱਲ ਨਹੀਂ ਬਣਦੀ।
ਇਹ ਚਾਇਨਾ ਡੋਰ ਫਿਰਨ ਦੇ ਨਾਲ ਹੋਇਆ ਜੀ?
ਬਿਲਕੁਲ ਜੀ ਬਿਲਕੁਲ, ਚਾਇਨਾ ਡੋਰ ਨਾਲ।
ਤੇ ਕੀ ਕਿੰਨੇ ਕੁ ਟਾਂਕੇ ਲੱਗੇ ਹੈ ਜੀ?
ਤੇ ਘੱਟੋ ਘੱਟ ਪੱਚੀ ਟਾਂਕੇ ਜੀ, ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ ਆ। ਅੰਦਰ ਤੱਕ ਅ, ਕੱਟ ਸੀਗਾ ਜੀ, ਤੇ ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ।